ਹਾਂਜੀ ਮਿੱਤਰੋ, ਕੀ ਹਾਲ ਆ ਸਾਰਿਆਂ ਦਾ? ਸਾਰੇ ਤੁਸੀਂ ਵਧੀਆ ਹੋਵੋਗੇ ਤੇ ਸਾਰੇ ਦੇ ਘਰ ਪਰਿਵਾਰ ਸਭ ਠੀਕ ਹੋਣਗੇ। ਮਿੱਤਰੋ, ਕਰਤਾ ਆਪਾਂ ਅੱਜ ਦਾ ਵਲੌਗ ਤੇ ਉੱਠ ਖੜੇ ਸੀ ਮਿੱਤਰੋ, ਅੱਠ ਵਜੇ ਪਿਆ ਟਾਈਮ, ਆ ਗਏ ਸੀ ਕੋਠੇ ਤੇ ਆਪਾਂ। ਧੁੱਪ ਧੱਪ ਵੀ ਵਧੀਆ ਨਿਕਲੀ ਹੋਈ ਹੈ, ਸੂਰਜ ਵੀ ਨਿਕਲਿਆ ਹੋਇਆ, ਦੇਖੋ ਕਰੋ ਚੈੱਕ, ਹਾਲ ਚੈੱਕ ਕਰੋ ਮਿੱਤਰੋ ਸਵੇਰ ਦਾ। ਤੇ ਆ ਦਿਖਾਉਣੇ ਆ ਕਬੂਤਰ ਕਬਾਤਰ ਤੁਹਾਨੂੰ, ਕਰੋ ਚੈੱਕ ਮਿੱਤਰੋ। ਜੋੜੀ ਛੱਡਤੀ ਸੀ ਆਪਾਂ, ਇਹ 'ਚ ਖੁੱਡੇ 'ਚ ਮਿਲ ਗਈ ਸੀ ਜੋੜੀ ਇਹ, ਤੇ ਉਹ ਕਾਲ ਅੱਖਿਆ ਦੀ ਨਹੀਂ ਮਿਲੀ ਆਪਣੀ। ਤੇ ਆ ਬਾਕੀ ਓਕੇ ਆ। ਫਿਰ ਇਹ ਬੱਚੇ ਬੁੱਚੇ ਛੱਡਦੇ ਆ ਮਿੱਤਰੋ, ਉਡਾਉਣੇ ਹੈਗੇ। ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਆ ਬੈਠੇ ਬੰਜੇ ਬੱਚੇ ਆਪਣੇ, ਛੱਡ ਦਈਏ। ਹਾਂਜੀ ਮਿੱਤਰੋ, ਛੱਡਦੇ ਆਂਗੇ ਬੱਚੇ ਆਪਣੇ। ਹੋ ਗਿਆ ਮਿੱਤਰੋ ਇੱਕ ਤਾਂ, ਦੂਜੇ ਵੀ ਛੱਡ ਦਈਏ। ਆ ਵੀ ਛੱਡ ਦਈਏ ਆਪਣਾ ਖੱਟੀਆਂ ਦਾ ਬੱਚਾ। ਚਲੋ ਜੀ, ਰਹਿ ਗਏ ਮਿੱਤਰੋ, ਦੋ ਰਹਿ ਗਏ। ਇੱਕ ਆਪਣਾ ਕਾਲ ਅੱਖ। ਅੱਛਾ, ਕਰੋ ਚੈੱਕ। ਲਓ ਜੀ, ਇਹ ਤਾਂ ਬਹਿ ਗਿਆ ਮਿੱਤਰੋ ਛਤਰੀ ਤੇ, ਫਿਰ ਕੋਈ ਨਾ ਉੱਡ ਜਾ। ਹੁਣ ਰਹਿ ਗਿਆ ਇੱਕ, ਇਹਦੇ ਥੱਲੇ ਆ ਉਹ ਮਿੱਤਰੋ। ਆ ਸੀਗਾ, ਉਹ ਇਹਦਾ ਕਬੂਤਰੀ ਫੜ ਲਈ। ਆ ਸੀ ਮਿੱਤਰੋ ਇੱਕ ਆਪਣਾ ਜਿਹਾ। ਹਾਂ, ਇਹ ਲੱਕ ਵਿੱਚ ਆ ਕੇ ਗਿਆ ਹੈ ਮਿੱਤਰ, ਤਾਂ ਵੀ ਵਧੀਆ ਉੱਡਦਾ ਹੁਣ, ਵਧੀਆ ਉੱਡਣ ਲੱਗ ਗਿਆ। ਲੱਗਦਾ ਤੁਹਾਨੂੰ ਲੱਕ ਵਿੱਚ ਆਇਆ ਹੋਇਆ ਇਹ। ਇੱਕ ਉਹ ਦੂਜਾ ਸੀ ਆਪਣੇ ਡੱਬੇ ਵਾਲਾ ਬੱਚਾ, ਛੱਡਦੇ ਆ ਮਿੱਤਰ ਇਹਨੂੰ ਵੀ। ਲਓ, ਬਹਿ ਗਿਆ ਇਹ ਵੀ ਛਤਰੀ ਤੇ, ਦੋ ਉੱਤੇ ਫਿਰਦੇ ਹੈਗੇ। ਉਹਨੂੰ ਤਾਂ ਮਿੱਤਰੋ ਰਹਿਣ ਹੀ ਦਿੰਦੇ ਯਾਰ, ਉਹ ਤਾਂ ਉੱਡਦਾ ਨਹੀਂ ਇੰਨਾ ਔਖਾ, ਉਹ ਵੀ ਊਂ ਤਾਂ ਉੱਡ ਤਾਂ ਲੈਂਦਾ ਗਾ। ਲੱਕ ਵਿੱਚ ਆਇਆ ਹੋਇਆ ਉਹ ਡੱਬੇ ਵਾਲਾ ਬੱਚਾ ਆਪਣਾ, ਤੇ ਊਂ ਵਧੀਆ ਉੱਡਦਾ ਗਾ, ਤੇ ਉੱਡਣ ਆਪਣਾ ਉਹ ਵਧੀਆ ਉਹ ਵੀ ਲੱਗ ਗਿਆ। ਆਹ ਇੱਧਰਲਾ ਤਾਂ ਛੋਟਾ ਗਾ, ਆਹ ਤਾਂ ਛੋਟਾ ਬੱਚਾ ਆਪਣਾ, ਨਹੀਂ ਇਹ ਹਾਂ ਆਹ ਛੋਟਾ ਮਿੱਤਰੋ, ਆਹ ਆ ਗਿਆ ਵੱਡਾ ਉੱਡਦਾ ਇਹ ਵੀ ਵਧੀਆ, ਪਰ ਇਹ ਪਤੰਦਰ ਸਿੱਧਾ ਛਤਰੀ ਤੇ ਨਹੀਂ ਆਉਂਦਾ ਗਾ। ਇਹਨੂੰ ਕੋਈ ਨਾ ਅੱਜ ਜਾਲ ਜੂਲ ਲਿਆਉਣਾ ਹਲੇ ਤਾਂ, ਤੇ ਲੈ ਮਿੱਤਰੋ, ਅੱਜ ਜਾਲ ਲਿਆਉਣਾ ਹੈਗਾ, ਜਾਲ ਲਿਆਵਾਂਗੇ। ਤੇ ਲੈ ਅੱਜ ਇਹਨਾਂ ਨੂੰ ਛਤਰੀ ਛੁਤਰੀ ਦੇ ਬੰਦ ਹੈ ਇਹਨੂੰ ਵੀ, ਫੇਰ ਡਾਵਾਂਗੇ ਇਹਨੂੰ। ਬਾਕੀ ਉਹ ਤਿੰਨੇ ਡਾ ਤੇ ਇਹਨਾਂ ਨੂੰ ਵੀ ਦੋਨਾਂ ਨੂੰ ਡਾ ਦੀ ਛਤਰੀ ਤੋਂ, ਡਾ ਦੀ ਉਹਨਾਂ ਨੂੰ ਵੀ ਦੋਨਾਂ ਨੂੰ ਛਤਰੀ ਤੋਂ। ਇੱਕ ਮਿੰਟ ਮਿੱਤਰੋ, ਛਤਰੀ ਕੱਢਣੀ ਪਊਗੀ। ਲਓ ਜੀ, ਚਲੋ ਜੀ, ਇੱਕ ਤਾਂ ਗਿਆ, ਦੂਜਾ ਵੀ ਗਿਆ ਮਿੱਤਰੋ। ਲਓ ਹੋ ਜਾਂਦੇ ਦੋਨੇ, ਬਲਰ ਹੋਈ ਜਾਂਦਾ। ਤੇ ਦੂਜੇ ਦੋਨੇ ਉਹ ਫਿਰਦੇ ਹੈਗੇ, ਇੱਕ ਆ ਹੁੰਦੇ ਦੋ। ਆ ਕਰੋ ਚੈੱਕ। ਓਕੇ ਮਿੱਤਰੋ, ਲਾ ਦੀ ਛਤਰੀ ਛਤਰੀ। ਹਾਂਜੀ ਮਿੱਤਰੋ, ਆ ਫਿਰਦੇ ਆ ਚਾਰੇ ਬੱਚੇ ਆਪਣੇ, ਕਰੋ ਚੈੱਕ। ਤੇ ਇਹ ਪਾਣੀ ਦੀ ਬਾਲਟੀ, ਥੱਲੋਂ ਪਾਣੀ ਦੀ ਬਾਲਟੀ ਲੈਣ ਆਏ ਸੀ ਨਿੱਘੇ ਜਿਹੇ ਦੀ। ਬਾਲਟੀ ਵੀ ਭਰੀ ਪਈ ਆਪਣੀ। ਪਾਣੀ ਥੋੜਾ ਤੱਤਾ ਮਿੱਤਰੋ, ਵਿੱਚ ਠੰਡਾ ਪਾਣੀ। ਲਓ ਜੀ, ਵਾਧੂ ਇੰਨਾ। ਚੱਲਦੇ ਉੱਪਰ ਲੈ ਕੇ ਪਾ ਦਈਏ ਕਬੂਤਰਾਂ ਨੂੰ ਸਾਰਿਆਂ ਨੂੰ ਆਪਣੇ ਨੂੰ। ਹਾਂਜੀ ਮਿੱਤਰੋ, ਰੱਖਦੇ ਆ ਪਾਣੀ ਪੂਣੀ ਕਬੂਤਰਾਂ ਨੂੰ। ਲੈ ਦੂਜਿਆਂ ਨੂੰ ਦਾ ਪਾ ਦਾਂਗੇ ਦਾਣੇ, ਉਹ ਫਿਰ ਛੋਟੇ ਬੱਚਿਆਂ ਨੂੰ ਦੇਣੇ ਹੋਣਗੇ ਉਹਨਾਂ ਨੇ। ਕਿਆ ਦਾ ਪਾਣੀ ਪੀਲਾ ਹੋ ਰਿਹਾ ਹੈਗਾ, ਵਿੱਚ ਸਰੋਂ ਸਰੋਂ ਡਿੱਗੀ ਪਈ ਹੈ ਨਾ, ਇਹਨੂੰ ਡੋਲ ਦਾਂਗੇ ਇੱਧਰ। ਲਓ ਜੀ, ਨਿੱਘਾ ਨਿੱਘਾ ਪਾਣੀ ਪਾਇਆ ਕਰੋ ਮਿੱਤਰੋ ਸਾਰੇ। ਇੱਕ ਨਾ ਇਹੋ ਜਿਹੀਆਂ ਬਾਲਟੀਆਂ ਬਣਾ ਲਓ, ਉਹ 'ਚ ਫਿਰ ਪਾਣੀ ਛੇਤੀ ਠੰਡਾ ਨਹੀਂ ਹੁੰਦਾ। ਇਹਨਾਂ ਚੀਜ਼ਾਂ ਦਾ ਠੰਡਾ ਹੋ ਜਾਂਦਾ ਗੁੱਜੇ ਗਾਜੇ 'ਚ, ਗਰਮੀ 'ਚ ਗੁੱਜੇ ਗਾਜੇ 'ਚ ਲੋਟ ਰਹਿੰਦਾ ਹੈਗਾ, ਤੇ ਠੰਡਾ 'ਚ ਆਪਾਂ ਨੂੰ ਉਹ ਇਹੋ ਜਿਹੇ ਢੋਲੇ ਲੋਟ ਰਹਿੰਦੇ ਨੇ। ਕੇਰਾ ਤਾਂ ਮੇਰੇ ਕੋਲ ਤਾਂ ਇੱਕ ਤਾਂ ਹੈਗੀ ਸੀਗੀ, ਇੱਕ ਜਰਾ ਬਣਾ ਲਿਆ ਐ ਵੱਢ ਕੇ, ਤੇ ਇੱਕ ਵਾਲੇ ਨੂੰ ਆਪਾਂ ਇਹ 'ਚ ਹੀ ਧਰ ਦਿੰਦੇ ਹੈਗੇ।
ਲਿਆਵਾਂਗੇ ਅੱਜ ਢੋਲੀ ਵੀ ਲਿਆਵਾਂਗੇ ਤੇ ਲੈ ਲਿਆਉਣਾ ਮਿੱਤਰੋ ਜਾਲ। ਕੇਰਾ ਥੋੜੇ ਜਿਹੇ ਕੰਮ ਨੇ, ਉਹ ਕਰ ਦਈਏ ਪੂਰੇ ਜੇ, ਫਿਰ ਬਾਅਦ ਚੋਂ ਲਿਆਵਾਂਗੇ। ਲਿਆਵਾਂਗੇ ਇੱਕ ਦੋ ਵਜੇ ਲਿਆਵਾਂਗੇ। ਆ ਦਈਏ ਪਾਣੀ ਇਹਨਾਂ ਨੂੰ, ਨਿੱਘਾ ਨਿੱਘਾ ਪਾਣੀ। ਰਾਤ ਨੂੰ ਪਾਣੀ ਚੱਕ ਦਿਆ ਕਰੋ ਇੱਕ ਮਿੱਤਰੋ, ਨਹੀਂ ਫਿਰ ਰਾਤ ਨੂੰ ਠੰਡਾ ਹੋ ਜਾਂਦਾ ਨਾ, ਕਬੂਤਰ ਪੀਂਦੇ ਵਾਲੇ ਬਿਮਾਰ ਹੋ ਜਾਂਦੇ ਹੈਗੇ। ਉੱਤੇ ਆ ਰੱਖ ਲਈਏ, ਨਹੀਂ ਲੱਗ ਜਾਂਦੇ ਨਹਾਉਣ ਇਹ ਪਤੰਦਰ ਦੇ ਚ। ਇੱਥੇ ਐ ਫਿਰ ਮਾੜੀ ਜਿਹੀ ਹੋ ਰਹਿ ਜਾਂਦੀ ਹੈਗੀ। ਲਓ ਜੀ ਮਿੱਤਰੋ, ਇਹਨਾਂ ਨੂੰ ਤਾਂ ਰੱਖਤਾ, ਹੁਣ ਰੱਖਦੇ ਆਪਾਂ ਦੂਜਿਆਂ ਨੂੰ। ਹਾਂਜੀ ਮਿੱਤਰੋ, ਦਾਣੇ ਦੂਣੇ ਪਾ ਤੇ ਸੀ ਆਪਾਂ ਸਾਰਿਆਂ ਨੂੰ, ਪਾਣੀ ਪੂਣੀ ਰੱਖਤਾ ਸੀਗਾ। ਆਹ ਖੁੱਡੇ 'ਚ ਵੀ ਰੱਖਤਾ ਤੇ ਦੂਜੇ 'ਚ ਵੀ ਰੱਖਤਾ ਸੀਗਾ ਆਪਾਂ। ਇਹ 'ਚ ਵੀ ਆ ਦਾਣੇ ਦੂਣੇ ਖਾਈ ਜਾਂਦੇ ਆ। ਓਕੇ ਕੰਮ ਸਾਰਾ ਹੁਣ ਇਹਨਾਂ ਦਾ। ਹੁਣ ਚੱਲਦਾ ਥੱਲੇ ਕੰਮ ਕੁੰਮ ਕਰਦੇ ਜਿਹੜਾ ਕਰਨ ਵਾਲਾ, ਬੱਚੇ ਆਪਣੇ ਫਿਰਦੇ ਆ ਚਾਰੇ। ਤੇ ਤਾਂ ਕੰਮ ਕਰਨ ਵਾਲਾ ਰਹਿੰਦਾ ਮਿੱਤਰੋ, ਬਸ ਮਟਰਾਂ ਦੇ ਬੀ ਲਾਉਣ ਵਾਲਾ ਰਹਿੰਦਾ। ਮਟਰਾਂ ਦਾ ਬੀ ਬੂ ਲਾਉਣੇ ਹਲੇ, ਕੰਮ ਧੰਦੇ ਜਿਹੜੇ ਰਹਿੰਦੇ ਦੋ ਕੁ ਕਰਦੇ ਆਂਗੇ, ਫਿਰ ਚੱਲਣਾ ਆਪਾਂ ਜਾਲ ਲੈਣ, ਫੇਰ ਕਰਾਂਗੇ ਸਟਾਰਟ ਮਿੱਤਰੋ ਬਲੌਗ। ਥੋੜੇ ਜਿਹੇ ਕੰਮ ਧੰਦੇ ਰਹਿੰਦੇ ਜਿਹੜੇ ਉਹ ਕਰ ਦਈਏ, ਫਿਰ ਕਰਦੇ ਆ ਸਟਾਰਟ ਆਪਾਂ। ਹਾਂਜੀ ਮਿੱਤਰੋ, ਇੱਕ ਵਜੇ ਨਾ ਆਪਣੇ ਨੂੰ ਲਾਂਗੜ ਚੱਕ ਕੇ ਲੈ ਗਈ ਆ, ਤਿੰਨ ਹੀ ਰਹਿ ਗਏ। ਅੰਦਰ ਦੀ ਨੂੰ ਬਹੁਤ ਚੀਕਾਂ ਚੁੱਕਾਂ ਮਾਰੀਆਂ, ਛਡਾਉਣ ਦੀ ਕੋਸ਼ਿਸ਼ ਕੀਤੀ, ਉਹ ਸਾਹਮਣੇ ਟਾਵਰ ਤੇ ਲਿਆ ਕੇ ਬੈਠ ਗਈ ਪਤੰਦਰ ਦੇ ਤੇ। ਲਾਹੀ ਜਾਂਦੇ ਇਹਨਾਂ ਨੂੰ ਬਸ, ਹੁਣ ਨਹੀਂ ਉਡਾਉਂਦੇਗੇ ਮਿੱਤਰੋ। ਆ ਮਸਾਂ ਦਾ ਚਾਰ ਬਚੇ ਸੀਗੇ ਪਤੰਦਰ ਦੇ ਵਧੀਆ, ਉਹ ਵੀ ਘਾਟਾ ਪਈ ਜਾਂਦਾ ਗਾ। ਹੁਣ ਲਾਹੀ ਜਾਂਦੇ ਹੈਗੇ, ਲਾਉਣੇ ਹੈਗੇ ਵਾਹ, ਇੱਦੋਂ ਮੁੜ ਕੇ ਨਹੀਂ ਉਡਾਉਂਦੇਗੇ ਹੁਣ ਇਹਨਾਂ ਨੂੰ। ਜੇ ਵਾਧੂ ਹੁਣ ਮਿੱਤਰੋ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਆਪਣੇ ਕੋਲ ਤਾਂ ਆਹੀ ਸੀ ਮਸਾਂ ਚਾਰ ਚੰਗੇ ਬਚੇ ਪਤੰਦਰ ਦੇ, ਇਹ ਵੀ ਤਿੰਨ ਰਹਿ ਗਏ। ਜਿਹੜਾ ਲੈ ਕੇ ਗਿਆ, ਲੈ ਕੇ ਵੀ ਮੇਨ ਬੱਚੇ ਨੂੰ ਗਈ ਹੈਗੀ, ਜਿਹੜਾ ਸਾਰਿਆਂ ਨੂੰ ਪਸੰਦ ਵਧੀਆ ਸੀਗਾ। ਆ ਫਿਰਦਾ ਤਿੰਨੇ, ਬਸ ਲਾਉਣੇ ਇਹਨਾਂ ਨੂੰ। ਉਹ ਟਾਵਰ ਤੇ ਹੈਗੀ, ਜਾ ਕੇ ਦੇਖ ਕੇ ਆਉਣੇ ਹੈਗੇ ਜੇ ਹੋਇਆ ਤਾਂ ਉੱਥੇ, ਪਰ ਹੁਣ ਤੱਕ ਦਾ ਖਾ ਗਈ ਹੋਊ, ਹੁਣ ਤੱਕ ਦਾ ਕਿੱਥੇ ਮਿੱਤਰੋ ਹੈ ਤੇ। ਚਲੋ ਲਾਉਣੇ ਆ ਮਿੱਤਰੋ ਇਹਨਾਂ ਨੂੰ। ਹਾਂਜੀ ਮਿੱਤਰੋ, ਆ ਇੱਕ ਬੱਚਾ ਬਹਿ ਗਿਆ ਸੀ ਮਿੱਤਰੋ, ਬਾੜਤਾ ਹੀ ਖੁੱਡੇ 'ਚ, ਦੋ ਕੁ ਵਜੇ ਬਹਿ ਗਿਆ ਇਹ, ਤੇ ਦੋ ਮਿੱਤਰੋ ਫਿਰਦੇ ਹੈਗੇ। ਆ ਫਿਰਦੇ ਮਿੱਤਰੋ ਦੋ। ਪਤੰਦਰ ਦਾ ਜਿਹੜਾ ਲਾਂਗੜ ਲੈ ਗਈ ਨਾ ਬੱਚਾ ਚੱਕ ਕੇ ਮਿੱਤਰੋ, ਬਾਹਲਾ ਚੰਗਾ ਸੀ ਯਾਰ।
ਉਹ ਹਰੀ ਟੌਰੀ ਵਾਲਾ ਸੀ ਇੱਕ ਤਾਂ, ਤੇ ਹਰੀ ਬਿੱਠ ਸੀਗੀ ਜਿਹਦੀ। ਜਦੋਂ ਆਪਾਂ ਛੱਡੇ ਸੀ ਬੱਚੇ ਮਿੱਤਰੋ, ਉਦੋਂ ਦੇਖਿਓ, ਬੈਕ ਕਰਕੇ ਦੇਖਿਓ ਬਲੌਗ ਨੂੰ ਪਿੱਛੇ। ਪਤੰਦਰ ਦਾ ਬਾਹਲਾ ਚੰਗਾ ਬੱਚਾ ਸੀ, ਆਪਦੇ ਪਿਓ ਤੇ ਗਿਆ ਸੀ ਜਮਾਂ। ਚਲੋ ਕੋਈ ਗੱਲ ਨਹੀਂ ਮਿੱਤਰੋ, ਫਿਰ ਆਪਣੇ ਕੋਲ ਹੈਗੀ ਆ ਉਹਦਾ ਪਿਓ, ਮਾਂ ਪਿਓ, ਫੇਰ ਕਢਾ ਲਾਂਗੇ। ਬਾਕੀ ਓਕੇ ਆ ਯਾਰ ਕੰਮ। ਆਹ ਫਿਰਦੇ ਸੀ ਬੱਚੇ ਹਲੇ। ਹਾਂਜੀ ਮਿੱਤਰੋ, ਦੂਜੇ ਦੋ ਬੱਚੇ ਵੀ ਆ ਗਏ ਸੀ, ਇੱਕ ਤਾਂ ਆਹ ਸੀਗਾ ਤੇ ਇੱਕ ਆਹ ਖੜਾ ਮਿੱਤਰੋ ਸਾਹਮਣੇ ਆ ਕਾਲੀ ਨੋਕ ਵਾਲਾ। ਤਿੰਨ ਵਜੇ ਉਤਰ ਗਏ ਮਿੱਤਰੋ ਇਹ ਵੀ। ਚਲੋ ਮਿੱਤਰੋ, ਹੁਣ ਕੋਈ ਟੈਨਸ਼ਨ ਨਹੀਂ ਹੈਗੀ ਗੀ। ਮੈਂ ਤਾਂ ਉੱਪਰ ਹੀ ਬੈਠਾ ਸੀ, ਮੈਂ ਜੋ ਉਨੇ ਟਾਈਮ ਦਾ ਵੀ ਜਿੰਨਾ ਤੱਕ ਇਹ ਨਹੀਂ ਉਤਰਦੇ ਗੇ, ਥੱਲੇ ਹੀ ਨਹੀਂ ਗਿਆ ਹੈਗਾ। ਹੁਣ ਟੈਨਸ਼ਨ ਜੀ ਹੋ ਗਈ ਮਿੱਤਰੋ ਖਤਮ, ਓਕੇ ਆ ਕੰਮ ਹੁਣ। ਹਾਂਜੀ ਮਿੱਤਰੋ, ਆ ਗੱਟੇ ਚੱਕ ਲਏ ਸੀਗੇ, ਲਾ ਦਈਏ ਇਹ ਖੁੱਡਿਆਂ ਤੇ। ਠੰਡ ਬਾਹਲੀ ਪੈਣ ਲੱਗ ਗਈ ਹੁਣ, ਅੱਗੇ ਨਾਲੋਂ ਵੱਧ ਗਈ। ਲਾ ਦਈਏ ਇਹਨਾਂ ਨੂੰ ਬਾਰੀਆਂ 'ਚ। ਆਹ ਤੁਹਾਨੂੰ ਦਿਖਾਉਣੇ, ਇੱਕ ਤਾਂ ਉਹ ਪਿੱਛੇ ਲਾ ਦਾਂਗੇ, ਇੱਕ ਇੱਧਰ ਲਾ ਦਾਂਗੇ, ਤੇ ਉਹ ਪੱਕੇ ਹੀ ਲਾ ਦਾਂਗੇ ਪਿੱਛੇ ਤਾਂ। ਇੱਧਰ ਆਪਾਂ ਦਿਨੇ ਚੱਕ ਦਿਆ ਕਰਾਂਗੇ, ਰਾਤ ਨੂੰ ਛੱਡ ਦਿਆ ਕਰਾਂਗੇ। ਇੱਧਰ ਵਿਚਾਲੇ ਰਹਿਣ ਦਾ, ਇੱਕ ਦੂਜੇ ਖੁੱਡੇ 'ਚ ਪਿੱਛੇ ਲਾ ਦਾਂਗੇ, ਉਧਰ ਵੀ ਪਿੱਛੇ ਪੱਕੇ ਹੀ ਲਾ ਦਾਂਗੇ। ਦੋ ਗੱਟੇ ਚੱਕ ਲਏ ਕਰਾਂ, ਜੇ ਇੱਕ ਦੀ ਹੋਰ ਲੋੜ ਪਈ ਫਿਰ ਆਪਾਂ ਚੱਕ ਲਿਆਵਾਂਗੇ। ਲਾਉਣੇ ਹੈਗੇ, ਵੜਦੇ ਆ ਇਹਨਾਂ ਨੂੰ, ਕਹਿਰੇ ਕਰ ਲਈਏ। ਹਾਂਜੀ ਮਿੱਤਰੋ, ਕਰੋ ਚੈੱਕ, ਇੱਕ 'ਚ ਤਾਂ ਲਾਤੀ ਆਪਾਂ, ਤੇ ਹੁਣ ਇੱਕ ਲਾਉਣਾ ਉਹ ਦੂਜੀ ਸਾਈਡ ਪਿਛਲੀ 'ਚ। ਇੱਧਰ ਆਪਾਂ ਦੂਜੇ ਗੱਟੇ ਲਾ ਦਾਂਗੇ ਮਿੱਤਰੋ ਹੋਰ ਲਿਆ ਕੇ। ਇੱਧਰ ਦਾ ਕਰੋ ਚੈੱਕ, ਇੱਕ 'ਚ ਤਾਂ ਲਾਤੀ ਸੀ ਆਪਾਂ। ਖੱਦਰ ਜਿਹੀ ਦੀ ਬੋਰੀ ਹੁੰਦੀ ਆ ਮਿੱਤਰੋ ਜਿਹੜੀ, ਉਹ ਲਾਤੀ ਆਪਾਂ। ਇੱਧਰ ਹਵਾ ਹੁਵਾ ਨਹੀਂ ਆਉਣੀ ਬਸ ਉਹਦੇ ਨਾਲ। ਥੋੜ੍ਹਾ ਥੋੜ੍ਹਾ ਥਾਂ ਜਿਹਾ ਹੈਗਾ ਇੱਧਰ, ਅੱਧਾ ਇੱਧਰ ਹੈਗਾ, ਥੋੜ੍ਹਾ ਜਿਹਾ ਇੱਧਰ ਹੈਗਾ, ਮਾੜੀ ਮੋਟੀ ਉਹ ਪੈਂਦੀ ਰਹੂਗੀ ਆਰ ਪਾਰ ਹਵਾ ਜੀ। ਬਾਕੀ ਓਕੇ, ਇੱਧਰ ਦੂਜੇ 'ਚ ਲਾ ਦਈਏ ਇੱਕ ਬੋਰੀ। ਹਾਂਜੀ ਮਿੱਤਰੋ, ਦੋਨਾਂ ਪਿੱਛੇ ਲਾ ਤੇ ਸੀ ਆਪਾਂ ਗੱਟੇ। ਆਹ ਖੁੱਡੇ 'ਚ ਵੀ ਲਾਤੇ ਸੀ ਆਪਾਂ ਪਿੱਛੇ, ਤੇ ਦੂਜੇ 'ਚ ਵੀ ਲਾਤਾ ਸੀਗਾ। ਕਰਾਉਣੇ ਆ ਮਿੱਤਰੋ ਸ਼ੌਕ।
ਆ ਕਰੋ ਚੈੱਕ ਮਿੱਤਰੋ, ਆ ਦੂਜੇ ਖੁੱਡੇ 'ਚ ਵੀ ਲਾਤਾ। ਇੱਧਰ ਰਹਿ ਗੱਲ, ਇੱਧਰ ਆਪਾਂ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਲਾਵਾਂਗੇ। ਤੇ ਬਾਕੀ ਓਕੇ ਮਿੱਤਰੋ, ਆ ਕਰੋ ਚੈੱਕ। ਹਾਂਜੀ ਮਿੱਤਰੋ, ਆ ਡੱਬੇ ਦੀ ਕਬੂਤਰੀ ਨੇ ਆਪਾਂ ਜਿਹੜੀ ਉਹਦੇ ਨਾਲ ਕਾਲ ਅੱਖੀ ਨਾਲ ਮਿਲਾਉਂਦੇ ਸੀਗੇ, ਉਹਨੇ ਦੂਜਾ ਅੰਡਾ ਵੀ ਧਰਤਾ। ਆਹ ਸੇ ਹੁਣੀ ਰੱਖਿਆ ਮਿੱਤਰੋ ਹਲੇ, ਹਾਂ ਹੁਣੀ ਬਸ ਮੂਹਰੇ ਮੂਹਰੀ ਜਦੋਂ ਆਪਾਂ ਵੀ ਸ਼ੂਟ ਕਰੀ ਜਾਂਦੇ ਸੀ ਬਲੌਗ, ਦੋਨੇ ਅੰਡੇ ਆ ਸੀ ਮਿੱਤਰੋ। ਇਹ ਆਪਾਂ ਕਿਸੇ ਹੋਰ ਥੱਲੇ ਧਰਾਂਗੇ, ਗੋਲੇ ਗੋਲੇ ਥੱਲੇ ਦੇਖਦੇ ਆਂਗੇ। ਤੇ ਬਾਕੀ ਕਾਲ ਅੱਖੇ ਨਾਲ ਤਾਂ ਮਿੱਤਰੋ ਇਹਦੀ ਜੋੜੀ ਹਲੇ ਮਿਲ ਨਹੀਂ ਰਹੀ ਯਾਰ। ਕਾਲ ਅੱਖੇ ਨਾਲ ਆਹ ਜੋ ਕਬੂਤਰੀ ਮਿਲੀ ਜਾਂਦੀ ਹੈਗੀ ਆਹ। ਤੇ ਦੇਖਦੇ ਫਿਰ ਇਸੇ ਨਾਲ ਹੀ ਮਿਲ ਜਾਣ ਦਾ ਮਿੱਤਰੋ, ਕੋਈ ਚੱਕਰ ਵਾਲੀ ਗੱਲ ਨਹੀਂ ਵੀ ਕਬੂਤਰੀ ਚੰਗੀ ਹੈਗੀ। ਹੂੰ ਕੀ ਓਕੇ ਆਪਾਂ ਚੀਨਾ ਵੀ ਇੱਧਰ ਹੀ ਛੱਡਤਾ ਸੀਗਾ, ਉਹ ਕਬੂਤਰੀ ਤਾਂ ਬੇਕਾਰ ਹੀ ਹੈਗੀ। ਡਾਵਾਂਗੇ ਉਹਨੂੰ ਆਪਾਂ, ਦੇਖਦੇ ਡਾ do ਕੇ ਫੇਰ ਕੀ ਗੱਲਬਾਤ ਬਣਦੀ ਹੈਗੀ। ਤੇ ਇਹਦੇ ਨਾਲ ਆਪਾਂ ਕੋਈ ਹੋਰ ਕਬੂਤਰੀ ਆਪੇ ਮਿਲ ਜੂਗੀ ਇੱਥੋਂ। ਤਿੰਨ ਕਬੂਤਰੇ ਫਿਰਦੇ ਇੱਧਰ, ਇੱਕ ਤਾਂ ਮਿੱਤਰੋ ਕਾਲ ਅੱਖੀ ਫਿਰਦੇ ਕਬੂਤਰੀ, ਤੁਹਾਨੂੰ ਦਿਖਾਉਣੇ ਹੈਗੇ ਕਿੱਧਰ ਗਈ। ਆਹ ਸੇ ਮਿੱਤਰੋ ਸਾਹਮਣੇ ਆਹ ਕਾਲ ਅੱਖੀ ਹੈ, ਇੱਕ ਨੀਲੀ ਇੱਧਰ, ਤੇ ਆਹ ਤਾਂ ਉਹਦੇ ਨਾਲ ਹੀ ਮਿਲੂ ਡੱਬੇ ਨਾਲ, ਚੱਲ ਉਹਦੇ ਨਾਲ ਕਾਲ ਅੱਖੇ ਕਬੂਤਰ ਨਾਲ ਆਪਣੇ ਨਾਲ। ਤੇ ਇਹ ਦੋਨਾਂ ਨਾਲ ਕਿਸੇ ਨਾਲ ਮਰਜ਼ੀ ਮਿਲਾ ਲੇ ਜੋੜੀ ਆਪੇ, ਇਹ ਤਾਂ ਮਿਲ ਗਈ ਹੋਈ ਆ ਉਹਦੇ ਨਾਲ। ਤੇ ਬਾਕੀ ਓਕੇ ਕੰਮ ਮਿੱਤਰੋ। ਬਾਕੀ ਕਰਦੇ ਆ ਮਿੱਤਰੋ ਬਲੌਗ ਦਾ ਆਪਾਂ ਇੱਥੇ ਐਂਡ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਕਰ ਲਿਓ ਆਪਣਾ ਸਬਸਕ੍ਰਾਈਬ। ਤੇ ਮਿਲਦੇ ਆ ਮਿੱਤਰੋ ਨੈਕਸਟ ਬਲੌਗ ਨਾਲ ਆਪਾਂ।